ਹੈਂ, ਲਾ ਲਈਆਂ ਐਨਕਾਂ ਬਾਈ ਨੇ, ਪਰੇ ਹੋ ਜਾ। ਬਾਈ ਦੀਆਂ ਐਨਕਾਂ ਲਾਈਆਂ ਹੋਈਆਂ ਨੇ ਸਰਨ ਦੀਆਂ। ਸਲੂਟ ਮਾਰਿਆ ਉਹਨੇ ਛੋਟੇ ਨੇ।
ਸਤਿ ਸ੍ਰੀ ਅਕਾਲ ਚਾਚਾ ਜੀ।
ਉਹ ਤਾਂ ਤੈਨੂੰ ਬੁਲਾਉਂਦਾ ਸੀ ਯਾਰ। ਹੈਂ ਓਏ?
ਆ ਤਾਂ ਵੱਡੇ ਦੀ ਸਤਿ ਸ੍ਰੀ ਅਕਾਲ ਮੰਨੀ ਵੀ ਨਹੀਂ। ਦੱਸ ਗੋਲੀ।
ਹਾਏ ਹਾਏ ਓਏ, ਆਹ ਕਰ ਗਿਆ ਨਾ ਸਿਰਾ ਗੱਲ। ਸਕ੍ਰੈਚ ਨਹੀਂ ਪੈਣੇ ਚਾਹੀਦੇ, ਸਮਾਰ ਕੇ ਧਰ ਦੀਂ ਮਹਿੰਦਰਾ। ਆ ਚਾਬੀ ਵੀ ਕੱਢ ਹੀ ਦੇ ਚੋਂ, ਲੌਕ ਲਾ ਕੇ, ਐਂ ਧਰ ਕੇ। ਹੋਰ ਸਰਨ ਫਿਰ ਦੱਸ, ਕੋਈ ਫਰਮਾਨ ਅੱਜ ਦਾ ਕੋਈ ਨਵਾਂ ਆਇਆ?
ਨਵਾਂ ਫਰਮਾਨ ਤਾਂ ਹੈ ਨੀ।
ਕਾਹਨੂੰ?
ਉਹਦਾ ਗੇਅਰ 'ਚ ਖੜਿਆ।
ਪੰਗੇ ਬਾਹਲੇ ਲੈਣਾ ਗੇਅਰ 'ਚ।
ਅੱਜ ਦਾ ਫਰਮਾਨ ਤਾਂ ਇਹੀ ਆ, ਗੋਲੀ ਰਾਤ ਦਾ ਕੰਮ ਕਰਕੇ ਹਟਿਆ, ਅੱਜ ਸੁਸਤ ਬੈਠਾ।
ਕੀ ਕੰਮ ਕਰਿਆ ਉਹਨੇ ਓਏ?
ਪਤਾ ਨਹੀਂ।
ਇਹ ਤਾਂ ਹਜੇ ਕਹੀ ਤਾਂ ਹੁਣ ਚੱਕਣ ਆਇਆ, ਕੰਮ ਤਾਂ ਹਜੇ ਕਰਨਾ ਇਹਨੇ।
ਕਹੀ ਨਾਲ ਵੀ ਵੱਡਾ ਕੰਮ ਕਰਕੇ ਹਟਿਆ।
ਇਹ ਸੁਸਤੀ ਵਾਲਾ ਹੋਇਆ ਪਿਆ ਤਾਂ।
ਕਹੀ ਨਾਲ ਵੀ ਵੱਡਾ ਕੰਮ ਕਰਕੇ ਹਟਿਆ।
ਮਿੱਟੀ ਚੱਕਣੀ ਨੇ ਵੀਰੇ ਅੱਜ। ਖੱਬਲ ਕਰਨ।
ਓਏ, ਲਵਾ ਦੂੰ।
ਦੂਜੀ ਆ ਵੀਰੇ, ਰੂੜੀ ਮਾਰਕਾ।
ਮੈਂ ਕੁਛ ਨਹੀਂ ਕਰਨਾ, ਮੈਂ ਬਸ ਉੱਤੇ ਭਕਾਈ ਮਾਰਨੀ ਆ ਖੜ ਕੇ ਮੈਂ।
ਮੈਂ ਵੀਡੀਓ ਬਣਾਉਣੀਆਂ ਨੇ ਬਸ।
ਉਹ ਹੈਗਾ ਇੱਕ ਐਪਲ। ਉਹ ਇੰਨਾ ਤਾਂ ਹੈ ਵੀ ਨਹੀਂ।
ਕਿੱਥੇ ਓਏ?
ਇਹਨਾਂ ਦੇ ਘਰੇ, ਇਹਨਾਂ ਦੇ ਘਰੇ।
ਫੜਾਉਣਾ ਆਪਣੇ ਪਿੰਡ ਤੋਂ ਬਾੜੀ ਜਾਣੇ ਵਾਲਾ ਕਰਨੀਆਂ ਨੇ ਵੱਟਾਂ, ਦੋ ਵੱਟਾਂ ਨੇ।
ਖੜ ਜਾ ਹੁਣ।
ਫੜਾ ਲਿਆ ਮੈਂ ਯਾਰ, ਲੇਟ ਹੋਈ ਜਾਂਦੇ ਆ, ਧੁੱਪ ਚੜ੍ਹ।
ਲਾ ਲੇਟ ਨੂੰ ਭਾਵੇਂ ਦਾ ਐਂ ਕਰਦਾ ਜਿਵੇਂ ਬਾਹਲਾ ਉਹ ਕਰਨਾ ਹੁੰਦਾ। ਕਿਵੇਂ ਤੂੰ ਇਹ ਡਾਇਲੌਗ ਜਿਹਾ ਇੰਨਾ ਕਿਉਂ ਸਿੱਟਦਾ ਹੁੰਦਾ ਹੈ?
ਚਮਚਿਆਂ ਨਾਲ ਸਰਾਬਾ।
ਹਾਂ, ਕੌਣ ਪੀਂਦਾ ਹੁੰਦਾ?
ਵੱਡੇ ਘਰਾਂ ਦੇ ਲੋਕ।
ਚਮਚਿਆਂ ਨਾਲ।
ਚਮਚਿਆਂ ਨਾਲ ਸਰਾਬਾ।
ਗਲਾਸਾਂ ਨਾਲ ਨਹੀਂ ਪੀਂਦੇ ਉਹ?
ਨਾ।
ਕਿਉਂ ਸਰਨ, ਸਹੀ ਹੈ ਗੱਲ?
ਕਹਿੰਦੇ ਨੇ ਉਹ।
ਜਪਨਾ ਹੈ। ਹੈ ਸਰਨ, ਸਹੀ ਹੈ ਗੱਲ ਇਹਦੀ ਵੀ?
ਇੰਦਰ ਵਰਗੇ। ਹੈਂ?
ਸਹੀ ਹੈ ਵਿੰਦਰ, ਸਰਨ ਗੱਲ ਇਹਦੀ?
ਬਿਲਕੁਲ ਵੀਰੇ।
ਚਮਚੇ ਨਾਲ ਨਾਲੇ ਕਿਵੇਂ ਪੀਤੀ ਜਾਊ ਯਾਰ?
ਉਹ ਵੱਡੇ ਘਰਾਂ ਨੂੰ ਪੁੱਛਣਾ ਪਊ।
ਇਹ ਵੀ ਗੱਲ ਸਿਆਣੀ ਆ। ਚੱਲ ਦੇਖਾਂਗੇ ਕਦੇ ਪੀਂਦੇ, ਪੀਂਦੇ ਆਪਾਂ ਤਾਂ ਦੇਖੇ ਨਹੀਂ।
ਕੀ ਹੋਇਆ ਕਰਦਾ ਤੂੰ?
ਬਾ ਹੋਊਗਾ ਜੀ ਕੁਛ।
ਇਹ ਤਾਂ ਉਹ ਤੀ ਜਿਹੜਾ ਚਿੱਤਾ ਜਿਹਾ ਨਹੀਂ ਆਇਆ ਤੀ ਉਰੇ, ਇਹ ਉਹਨੂੰ ਫੜਨ ਵਗ ਗਿਆ। ਉਹਨੇ ਉਹ ਮਾਰਿਆ ਪੰਜਾ, ਇਹਨੇ ਮਾਰਤਾ ਉਹਨੂੰ, ਬਸ ਉਦੋਂ ਬਾਅਦ ਫੜ ਕੇ ਬਸ ਉਹ ਨਿਸ਼ਾਨ ਜੇ ਪਾ ਗਿਆ ਇਹਦੇ। ਫੜਿਆ ਬੜਾ ਯਾਰ ਤੈਂ ਉਹ।
ਐਂ ਹੁੰਦਾ ਉਹ ਸਰਨ, ਐਂ ਨਹੀਂ ਕਰਦੇ ਹੁੰਦੇ। ਠੀਕ ਹੈ, ਇੰਨਾ ਕੁ ਧਰ ਦਿੰਦੇ, ਫੇਰ ਭਕਾਈ ਮਾਰ ਲਈ, ਹਾਂ। ਫੇਰ ਇੰਨਾ ਕੁ ਲਾ ਕੇ।
ਨਾਲ ਖਾਂਦੇ ਵੀ ਹੋਣਗੇ ਉਹ ਕਰਕੇ, ਐਂ ਜੇ ਕਰਕੇ, ਹੈਂ?
ਓਏ, ਇੰਨੀ ਬੁੱਧੀ ਖਾਣਾ ਦੱਸ ਉਹਨਾਂ ਨੇ ਕੀ ਆ। ਓਏ ਦੇਖੀਂ, ਖਾ ਕੇ ਭੈਣ ਦੇ ਇੱਕ ਦੰਦੀ ਵਾਲਾ ਚੱਲ ਧਰਤਾ।
ਨਹੀਂ ਯਾਰ, ਇੱਕ ਕਿਉਂ ਫਿਰ, ਜਦੋਂ ਹੁਣ ਤੁਸੀਂ ਐਂ ਕਹਿਣ ਲੱਗ ਗਏ ਵੀ ਵੱਡੇ ਘਰਾਂ ਦੇ ਚਮਚਿਆਂ ਨਾਲ ਸ਼ਰਾਬਾਂ ਪੀਂਦੇ ਨੇ, ਫਿਰ ਖਾਂਦੇ ਵੀ ਵਧੀਆ ਹੋਣਗੇ ਯਾਰ।
ਚਮਚਿਆਂ ਨਾਲ ਹੀ ਖਾਂਦੇ ਹੋਣਗੇ।
ਕਾਕੇ ਹੈਗੇ ਪਿੰਡ ਵਾਲੇ ਚ।
ਅੱਜ ਲੱਗ ਗਏ ਬੀਜਣ?
ਸੀਰੇ ਵਾਲੇ।
ਸੀਰੇ ਵਾਲੇ ਚ। ਉਹ
ਰਾਜਾ ਉਹੀ ਲੈ ਕੇ ਗਿਆ।
ਠੇਕੇ ਤੇ ਲਿਆ ਜਾਂ ਕਿਵੇਂ? ਸੀਰੇ ਦੇ ਹੋਣਗੇ ਆਲੂ ਤਾਂ?
ਨਾ ਨਾ।
ਠੇਕੇ ਤੇ ਲੈ ਲਿਆ। ਚਲੋ ਵੀ ਠੀਕ ਆ। ਸੀਰਾ ਤਾਂ ਉਹ ਖਰਾਬ ਜਿਹੀ ਕਰੀ ਫਿਰ ਬੈਠਾ ਸੀ। ਹੁਣ ਤੂੰ ਜਾਏਂਗਾ ਉੱਥੇ ਫਿਰ ਹੁਣ?
ਫਿਰ ਪਰ ਜਾਣਾ ਮੈਂ ਤਾਂ ਮੋਟਰ ਨਾਲ ਬਣਾਉਣਾ।
ਕਿਹੜਾ?
ਮੇਰੇ ਵਾਲਾ।
ਅੱਜ ਤਾਂ ਐਤਵਾਰ ਆ, ਅੱਜ ਨਹੀਂ ਖੁੱਲੀਆਂ ਹੁੰਦੀਆਂ ਦੁਕਾਨਾਂ।
ਲੈ, ਖੁਲਾ ਦਾਂਗੇ ਇੱਕ ਫੋਨ ਤੇ।
ਨਾ ਨਾ, ਅੱਜ ਨਹੀਂ ਖੁੱਲਦੀਆਂ।
ਜਿੱਥੋਂ ਮਰਜ਼ੀ ਪੰਗਾ ਚੜਾ ਲਈ ਕਿ।
ਹਾਂ।
ਨਹੀਂ, ਮੈਂ ਤੈਨੂੰ ਐਂ ਪੁੱਛਦਾ।
ਤੇਰਾ ਤਾਂ ਨਾਂ ਚੱਲਦਾ ਹੈ।
ਹੈ ਓਏ?
ਤੇਰਾ ਨਾਂ ਚੱਲਦਾ।
ਬੀਜ ਦਾ ਕੌਣ ਕੌਣ?
ਪਤਾ ਨਹੀਂ।
ਟਰੈਕਟਰ ਤਾਂ
ਵਰਗੇ ਹੋਣਗੇ, ਬੁੱਧੂ ਵਰਗੇ, ਹੋਰ ਕੌਣ?
ਉਹ ਕੋਈ ਨਹੀਂ ਜਾਂਦਾ।
ਜਾਣਗੇ, ਗਰੰਟੀ ਆ। ਟਰੈਕਟਰ ਉਹਦਾ ਗਾ।
ਹਾਂ, ਪਰ ਮਹਿੰਦਰੇ ਦੇ ਨਾਲ।
ਹੱਕ ਘਰੋਂ।
ਮਹਿੰਦਰਾ ਜਾ।
ਉੱਠਦਾ ਬਹੁਤ ਆ ਨਾ ਸਾਲਾ।
ਭਾਏ ਦਾ, ਉਹ ਭਾਏ ਦਾ ਕੀ ਆ, ਮੇਰੇ ਵਾਲਾ ਰੇਸ ਤਾਂ ਖੋਲੀ ਨਹੀਂ।
ਰੇਸ ਮੈਨੂੰ ਲੱਗਦਾ ਚੱਲਦੀ ਆ ਹੱਥ ਵਾਲੀ ਉਹਨਾਂ ਦੀ। ਜੇ ਰੇਸ ਖੋਲਤੀ ਤਾਂ ਕੁਛ ਊਂ ਖੁੱਲ ਜੂ।
ਜਮੀ ਐ ਮੇਰੇ ਵਾਲਾ ਜਿਵੇਂ ਮੋਟਰਾਂ ਵਾਲੀ 30 ਤੇ ਜਾਂਦਾ, ਇੰਨੀ ਸਪੀਡ ਤੋਂ ਵੱਧ ਨਹੀਂ ਜਾਂਦਾ ਨਹੀਂ। ਜ਼ੋਰ ਵੀ ਲਾਵੇ, ਡੈਕ ਡੁੱਕ ਲਵਾਉਣ, ਫਿਰ ਜ਼ੋਰ ਵੱਧ ਲੱਗੂ। ਹੈ ਨਾ?
ਲਾਈਟਾਂ ਗਰੀਸ ਕਰਾ ਦੇਣਾ, ਫਿਰ ਬਾਹਲਾ ਮਾਰਦਾ।
ਇੰਜਣ ਕਰਾਉਣਾ ਪੈ।
ਜੀਰੀ ਕਦੋਂ ਵੱਢਣੀ ਆ ਓਏ? ਇਹ ਕਾਕੇ ਨੇ ਤਾਂ ਇਹ ਲੇਟ ਜਾਊਗੀ ਜੀਰੀ।
ਪਤਾ ਨਹੀਂ।
ਇਹਦੀ ਕਾਕੇ ਦੀ।
ਉਹਨੇ ਤਾਂ ਦੂਜੇ ਕਾਕੇ ਨੇ ਬੀਜਤੀ ਆ,
ਵੱਢ ਲਈ। ਵਿੱਚ ਆਇਆ? ਕਿਵੇਂ ਰਹੀ?
4.5 ਕੁਇੰਟਲ।
ਸਾਡੇ
ਫਿਰ ਹਜੇ ਆ ਪਈ ਆ। ਅਸਲ ਤਾਂ ਇਹ ਚੋਂ ਪਤਾ ਲੱਗੂ। ਨਹੀਂ, ਚਾਰ ਦੀ ਤਾਂ ਕਿਧਰੇ ਗਈ ਨਹੀਂ ਫਿਰ।
ਕਿੰਨੇ ਦੀ ਇਹ ਨਿਕਲੀ?
ਰੇਟ ਕੀ ਲੱਗਿਆ?
2875, ਪਤਾ ਨਹੀਂ, 2850।
ਆ ਹੁਣ ਆਇਆ ਹਨਾ ਟਰਾਲੀ ਜੀ ਲੈ ਕੇ।
ਬਹੁਤ ਵਧੀਆ ਰਹੀ ਆ। ਇਹਦਾ ਕਿੰਨਾ ਹੋ ਗਿਆ? 2300 ਰੁਪਇਆ ਹੋ ਗਿਆ ਆਪਣੇ ਨੂੰ।
ਸ਼ਾਇਦ ਇੰਨਾ ਕੁ ਇਹੋ ਜਿਹਾ ਕੁਛ ਵੀ।
ਆ ਵੀ ਇਹਦੇ ਵਾਲੀ ਜੀਤੇ ਵਾਲੀ ਵੱਢੀ ਜਾਊ ਪਹਿਲਾਂ ਹਨਾ।
ਇਹ ਤਾਂ ਜੀਤੇ ਦੀ।
ਮੀਪੇ ਦੀ ਇਹ।
ਸੁਣਾ ਕੋਈ। ਭੱਜੂ ਭੱਜੂ ਜੇ ਕਰੀ ਜਾਂਦਾ।
ਮੈਂ ਰੋਟੀ ਖਾਣੀ ਆ ਹਜੇ, ਭੁੱਖ ਲੱਗੀ ਪਈ ਆ।
ਇਹ ਕਿਹੜੇ ਟਾਈਮ ਦੀ ਆ? ਦੁਪਹਿਰ ਵਾਲੀ?
ਨਾ, ਸਵੇਰ ਵਾਲੀ।
ਇੰਨਾ ਲੇਟ?
ਉਹ ਅੱਗੇ ਉੱਥੇ ਜਾਂਦਾ ਖਾ ਜਾਂਦਾ, 7 ਵਜੇ ਖਾ ਜਾਂਦਾ, ਅੱਜ ਲੇਟ ਹੋ ਗਿਆ।
ਚੱਲ ਫਿਰ ਫਾਟਕ ਖੋਲ੍ਹੇ ਆਂਦੇ, ਖਾ ਲਈ। ਐ ਨਹੀਂ ਪਤਾ ਇਹ 20 ਮਿੰਟ ਨਾ ਖੁੱਲਣ। ਆਹ ਤਾਂ ਜ਼ਿਆਦਾ ਹਿਲਾ ਗਿਆ।
ਕਰ ਲਈ ਫਿਰ, ਗੁਰਕੀਰਤ ਕੋਲੇ ਆ ਆਪਣੇ।
ਕੀ ਨਹੀਂ ਹੁੰਦੀ?
ਕਹਿੰਦਾ ਚਾਹੇ ਦੀ ਮੋਬਾਈਲ ਐ ਹਿਲਾਈ ਚੱਲ, ਫੇਰ ਵੀ ਨਹੀਂ ਵੀਡੀਓ ਹਿਲਦੀ।
ਐਂ ਕਿਵੇਂ ਨਹੀਂ ਹਿੱਲੂ ਯਾਰ?
ਤਾਂ ਹੀ ਤਾਂ ਕਹਿੰਦਾ ਵੀ
ਅਗਲਾ ਬਾਬੇ ਦਾ ਕਹਣਾ। ਹੁਣ ਤੈਨੂੰ ਘਰੋਂ ਦੱਸਦੀ ਗੱਲਾਂ ਕਹਣਾ, ਕੋਈ ਆਊ ਦੇਵੀ ਦੇਵਤਾ ਫੇਰ ਹੀ ਗੱਲ ਬਣੂ।
ਤੈਨੂੰ ਕੀ ਦੱਸ ਦਈਏ?
ਕਹਿੰਦਾ ਬਹਿ ਜਾ। ਮੈਂ ਕਹਿੰਦਾ ਬਹਿ ਜਾ। ਹਾਂ ਕਹਿੰਦਾ ਉਹ ਮੰਜੇ ਤੇ ਗਿਆ।
ਇੱਕ ਹੋਰ ਭੇਜੇ ਨੇ ਤੈਨੂੰ ਅੱਜ ਦੋ ਤਿੰਨ, ਉਹ ਸੁਣ ਕੇ ਦੇਖੀਂ।
ਉਹਨਾਂ ਦੀ ਇੰਟਰਵਿਊ ਵੀ ਆਈ ਆ।
ਹਾਂ।
ਕਹਿੰਦੇ ਘਰੇ ਨਹੀਂ ਗਾਲਾਂ, ਕਹਿੰਦਾ ਗਾਲਾਂ ਹੀ ਕੱਢਦੇ ਨੇ।
ਕਹਿੰਦਾ ਰਿਸ਼ਤੇਦਾਰੀ ਚ ਫਲਾਨੇ ਦੇ ਕਹਿੰਦਾ ਕੁਝ ਨਹੀਂ ਹੁੰਦਾ, ਕੋਈ ਨਹੀਂ ਆਉਂਦਾ। ਕਹਿੰਦਾ ਹੁਣ ਵੀ ਘਰੋਂ ਗਾਲਾਂ ਪੈਂਦੀਆਂ ਨੇ।
ਕਹਿੰਦੇ ਨੇ ਤੂੰ ਕੀ ਸਾਨੂੰ ਬੱਸ ਲੈ ਕੇ ਦੇ ਦਿੱਤੀ।